ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਜੀ। ਅੱਜ ਤੇ ਅੱਜ ਸਾਰਾ ਦਿਨ ਟੱਪ ਗਿਆ ਜੀ, ਬਲੌਗ ਨਹੀਂ ਬਣਿਆ। ਮੈਨੂੰ ਆਏ ਸੀਗਾ ਮੰਮੀ ਹੋਰੇ ਟਾਈਮ ਨਾਲ ਆ ਜਾਣਗੇ, ਪਰ ਮੰਮੀ ਹੋਰੇ ਆਏ ਆ ਛੇ ਵਜੇ, ਹਮ ਸਾਢੇ ਕੁ ਪੰਜ ਆ ਗਏ ਸੀ। ਲਓ ਜੀ, ਮਿਲੋ ਆਪਣੇ ਜਸ਼ਨੇ ਨੂੰ। ਜੀ ਲੱਗ ਗਿਆ ਸੀ ਓਏ? ਇਹ ਤਾਂ ਅੱਜ ਵੀ ਨਹੀਂ ਆਉਂਦਾ ਸੀ ਜੀ, ਇਹਦਾ ਇਰਾਦਾ ਹੈ ਨਹੀਂ ਸੀ ਅੱਜ ਵੀ ਆਉਣ ਦਾ। ਧੱਕੇ ਨਾਲ ਲਿਆਂਦਾ ਇਹਨੂੰ ਘੜੀਸ ਕੇ, ਕਿ ਨਹੀਂ? ਸਤਿ ਸ਼੍ਰੀ ਅਕਾਲ ਲਾਵਤ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਲਓ ਜੀ, ਆ ਗਿਆ ਆਪਣਾ ਜਸ਼ਨਾ। ਲੈ ਤੇ ਜਸ਼ਨ ਆਪਣਾ ਕੀ ਕੁਛ ਲਿਆਇਆ ਤੁਹਾਨੂੰ ਦੱਸਦੇ ਆ।
ਮੈਂ ਤਾਂ ਲੀੜੇ ਹੀ ਲਿਆਇਆ।
ਸੇਵੀਆਂ ਇੱਕ ਤਾਂ ਲਿਆਏ ਜੀ, ਸੇਵੀਆਂ ਆ ਪਈਆਂ,
ਆ ਪਾਈਏ ਕਸ ਚ।
ਤੇ ਇੱਕ ਚਾਰ ਮਲੋਟੋ ਲਿਆਏ ਜੀ ਚਾਰ। ਲਓ ਜੀ, ਮੰਮੀ ਨਾਲ ਮਿਲੋ। ਸਤਿ ਸ਼੍ਰੀ ਅਕਾਲ ਬੁਲਾਓ ਮੰਮੀ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅਚਾਰ ਵੇਖੋ, ਮਿਰਚਾਂ, ਅੰਬ ਦਾ।
ਮਲੋਟੋ ਲਿਆਏ ਜੀ ਚਾਰ। ਬਾਹਲਾ ਇੰਨਾ ਜਮੀ ਹੁੰਦਾ ਨਾ, ਇੰਨਾ ਧੈਂਕੜ ਚਾਰ ਹੁੰਦਾ ਨਾ ਬਾਹਲਾ। ਮੈਂ ਮੰਮੀ ਨੂੰ ਸਪੈਸ਼ਲ ਆਖਿਆ ਸੀ, ਮੈਂ ਕਿਹਾ ਮੰਮੀ ਚਾਰ ਜ਼ਰੂਰ ਲੈ ਕੇ ਆਈ।
ਦੋ ਸੌ ਕਾ ਦੋ ਸੌ।
ਤੇ ਠੀਕ, ਲਓ ਜੀ, ਬਸ ਅੱਜ ਤਾਂ ਕੋਈ ਬਲੌਗ ਵੀ ਨਹੀਂ ਬਣਿਆ, ਛੋਟਾ ਜਿਹਾ ਬਲੌਗ ਬਣਿਆ। ਤੇ ਕਿਹੜਾ
ਵਿਹਲਾ ਡੱਬਾ ਜੋ ਸੀਗਾ ਜਿਹਦੇ ਚ ਆਪਾਂ ਅਚਾਰ ਪਹਿਲਾਂ ਪਾਇਆ ਸੀ,
ਉਹ ਨਹੀਂ, ਉਹ 'ਚ ਤਾਂ ਉਹ ਪਈ ਹੈ ਨਾ ਮੇਰੀ ਦਵਾਈ ਜੀ ਇੱਕ 'ਚ ਤਾਂ।
ਉਹ 'ਚ ਤਾਂ ਪੈ ਜਾਣਾ ਕਾਹ ਪਾਵਾਂਗੇ।
ਚੌਰਸ ਕਿਹੜਾ?
ਗੁਲਾਬੀ ਢੱਕਣ ਵਾਲਾ ਐਡਾ ਸਾਰਾ, ਜਿਹੜਾ ਵੱਡਾ ਸਾਰਾ
ਉਹ 'ਚ ਦਵਾਈ ਪਈ ਹੈ ਮੇਰੀ, ਦਵਾਈ ਆ।
ਕਿਲੋ
ਵਿਹਲਾ ਕਰ ਲਾਂਗੇ ਜਾਂ ਤਾਂ ਉਹਨੂੰ।
ਉਹ ਤਾਂ ਇਹਦੇ ਵਿੱਚ ਤਾਂ ਖਰਾਬ ਹੋ ਜਾਂਦਾ।
ਤੇ ਇੱਕ ਤੁਹਾਨੂੰ ਹੋਰ ਚੀਜ਼ ਦਿਖਾਉਣੀ ਹੈ ਜੀ ਮੈਂ। ਲਓ ਜੀ, ਮੰਮੀ ਦੀ ਸ਼ਾਪਿੰਗ ਚੈੱਕ ਕਰੋ। ਇੱਕ ਤਾਂ ਜਿਹੜਾ ਮੰਮੀ ਦੇ ਪਾਇਆ ਇਹ ਲਿਆਏ ਸਮਾ ਕੇ, ਤੇ ਇੱਕ ਆਹ ਵਾਲਾ ਇਹ ਸਮਾ ਕੇ ਲਿਆਏ, ਇਹਦੇ ਨਾਲ ਚੁੰਨੀ ਹੈ ਸੂਤੀ, ਤੇ ਇੱਕ ਇਹ ਵਾਲਾ ਤੇ ਇੱਕ ਇਹ ਵਾਲਾ, ਤੇ ਇੱਕ ਜਸ਼ਨ ਦੇ ਡੈਡੀ ਦੇ ਲਿਆ ਕੇ ਦਿੱਤੀ ਹੈ ਜੀ। ਦੇਖੋ ਆਹ, ਮੈਂ ਤੁਹਾਨੂੰ ਖੋਲ ਮੈਂ ਖੋਲ ਕੇ ਦਿਖਾਈ ਸਿੱਧੀ ਕਰਕੇ। ਲਓ ਜੀ, ਇੱਕ ਆਹ ਲਿਆ ਕੇ ਦਿੱਤੀ ਹੈ ਜਸ਼ਨ ਦੇ ਡੈਡੀ ਦੀ ਲੋਅਰ ਟੀ-ਸ਼ਰਟ, ਤੇ ਇਹ ਇੰਨੀ ਸਸਤੀ ਆਈ ਹੈ ਨਾ, ਯਕੀਨ ਨਹੀਂ ਹੁੰਦਾ ਵੀ ਰੇਟ ਸੁਣ ਕੇ ਵੀ ਇੰਨੀ ਸਸਤੀ ਹੋਊਗੀ। ਤੇ ਇਹ ਸਿਰਫ ਆਈ ਹੈ ਪੰਜ ਸੌ ਰੁਪਏ ਦੀ ਲੋਅਰ ਟੀ-ਸ਼ਰਟ ਦੋਨੇ। ਦੇਖੋ ਜੀ, ਐਡੀ ਸੋਹਣਾ ਕੱਪੜਾ ਨਾ, ਵਧੀਆ ਜਿਵੇਂ ਬਲੈਣ ਵਾਲਾ ਕੱਪੜਾ ਹੁੰਦਾ ਉਵੇਂ ਆ। ਤੇ ਇੱਕ ਆਪਣਾ ਜਸ਼ਨ ਆ ਪਾਈ ਬੈਠਾ ਜਿਹੜੇ ਇਹ ਲਿਆਇਆ। ਕਿਉਂ ਬਈ ਜਸ਼ਨ ਥੱਕ ਗਿਆ ਅੱਜ, ਕੁਰਸੀਆਂ ਡਾਹ ਡਾ ਬਹਿੰਦਾ ਖੇਡ ਖੇਡ ਕੇ। ਕਿੰਨਾ ਖੇਡਿਆ ਫਿਰ?
ਵਾਧੂ ਉਹਨਾਂ ਦਾ ਘੱਟ ਜਿਹੜੇ ਆ ਵਾਲੇ
ਵੱਧ। ਹੂੰ
ਮੋਟਰਸਾਈਕਲ ਰੋਜ਼ ਹੀ ਤਾਂ ਮੋਟਰਸਾਈਕਲ
ਸਕੂਟਰੀ ਦਾ ਬਾਹਲਾ ਚਾਅ ਇਹਨੂੰ ਫਿਰ। ਸਕੂਟਰੀ ਚਲਾਈ ਹੈ ਪੂਰੀ
ਉਹ ਕੱਲੇ ਕੱਲੇ
ਹੈ ਕੱਲੇ ਨੇ? ਦੁੱਧ ਪਾਉਣ ਜਾਂਦਾ ਸੀ ਮਾਮੇ ਨਾਲ।
ਹੂੰ ਤੜਕੇ ਆਪਣੇ।
ਅੱਛਾ। ਲਓ ਜੀ, ਆ ਗਈ ਸਾਡੀ ਘਰ ਦੀ ਰੌਣਕ। ਹੁਣ ਰੌਲਾ ਪਾਇਆ ਕਰੂ, ਆਏ ਨਹੀਂ ਆਏ ਵੇ ਜਸ਼ਨੇ, ਆਏ ਨਾ ਕਰ, ਆਏ ਨਾ ਕਰ, ਆਏ ਨਾ ਕਰ। ਕਿਉਂ ਬਈ?
ਲਓ ਜੀ, ਮੰਮੀ ਦੇ ਸੂਟ ਦੱਸਿਓ ਤੁਸੀਂ, ਜਿਹੜਾ ਇੱਕ ਤਾਂ ਆਹ ਪਾਇਆ ਤੇ ਬਾਕੀ ਆਹ ਦੋ ਤਿੰਨ ਆਹ ਪਏ ਚਾ, ਤੇ ਦੱਸਿਓ ਕਮੈਂਟ ਕਰਕੇ ਤੁਹਾਨੂੰ ਕਿਵੇਂ ਦੇ ਲੱਗੇ। ਤੇ ਮੈਨੂੰ ਤਾਂ ਆਹ ਬਾਹਲੀ ਸੋਹਣੀ ਲੱਗੀ ਜਾਂਦੀ ਹੈ ਟੀ ਸ਼ਰਟ ਜਸ਼ਨ ਡੈਡੀ ਦੀ, ਤੇ ਬਾਕੀ ਸਸਤੀ ਬਾਹਲੀ ਆਈ ਹੈ ਜੀ, ਪੰਜ ਸੌ, ਓਨਲੀ ਪੰਜ ਸੌ ਰੁਪਏ ਦੀ। ਤੇ ਜਸ਼ਨ ਡੈਡੀ ਨੂੰ ਮੈਂ ਆਖਿਆ ਨਹਾ ਲਾ ਤੇ ਨਹਾ ਕੇ ਲੈ ਪਾ। ਤੇ
ਜੇ ਗੋਲ ਗਲੇ ਦੀ ਲੈਣੇ ਆ ਤਾਂ ਚਾਰ ਸੌ ਦੀ ਹੈ।
ਗੋਲ ਗਲੇ ਵਾਲੀ ਚਾਰ ਸੌ ਦੀ, ਤੇ ਕਾਲਰਾਂ ਦਾ ਕਰਕੇ ਜੀ ਸੌ ਰੁਪਿਆ ਵੱਧ ਲੈ ਲਿਆ।
ਹਾਂ, ਸਮੀ ਟੀ ਲੋਅਰ।
ਤੇ ਇਹ ਜੇ ਗੋਲ ਗਲੇ ਦੀ ਕਹਿੰਦੇ ਲੈਣੀ ਆ ਤਾਂ ਓਨਲੀ ਪੰਜ ਸੌ ਰੁਪਏ ਦੀ, ਚਾਰ ਸੌ ਦੀ, ਇਹ ਪੰਜ ਸੌ ਦੀ ਆਈ ਹੈ।
ਚਾਰ ਸੌ। ਹੁਣ ਦੀ ਖਰੀ ਮੁਸਕ ਮਾਰ।
ਲਓ ਜੀ, ਜਸ਼ਨ ਦੇ ਡੈਡੀ ਨਾਲ ਆਖਿਆ ਨਾ ਨਹਾ ਲਾ, ਭੂ ਆਏ ਬਣੇ ਫਿਰਦੇ ਆ ਭੂਤ।
ਨਾ
ਤੂੰ ਵੀ ਨਹਾ ਲਾ ਪੁੱਤ। ਲਓ ਜੀ, ਜਸ਼ਨ ਦੇ ਡੈਡੀ ਨੇ ਪਾ ਲਈ ਤੇ ਦੇਖੋ ਕਿੰਨੀ ਸੋਹਣੀ ਲੱਗਦੀ ਹੈ।
ਮਿੰਟ ਚ ਧੋ ਕੇ ਅਗਲਾ ਪਾ ਦਿੰਦਾ ਇਹਨਾਂ ਨੂੰ।
ਮੂੰਹ ਵਿਚਲਾ ਚਾਈ ਵਾਲਾ ਆਖਦੇ। ਨਾ ਆਇਆ ਜਸ਼ਨ, ਤੂੰ ਵੀ ਨਾ ਆਇਆ ਪੁੱਤ।
ਨਾ ਲਾ, ਖੜਾ ਹੋ ਜਾ ਨਾਲ।
ਓਏ ਜਸ਼ਨੀ, ਨਾ ਆਇਆ,
ਠੰਡਾ ਪਾਣੀ ਭਾਲਦਾ ਇਹ।
ਥੱਕ ਗਿਆ।
ਉੱਥੇ ਠੰਡੇ ਨਾਲ ਨਹਾਉਂਦਾ ਸੀ ਮੋਟਰ ਚੋਂ ਕੱਢ ਕੇ ਲਿਆ ਡੱਗੀ ਤੋਂ।
ਉਥੋਂ ਡੱਗੀ ਤੋਂ ਲਿਆ ਦੇ ਬਾਲਟੀ, ਹੋਰ ਨਹਾ ਲਓ। ਚਲੋ ਜੀ, ਅੱਜ ਦੀ ਛੋਟੀ ਜੀ ਵੀਡੀਓ, ਚਾਰ ਪੰਜ ਮਿੰਟਾਂ ਦਾ ਬਲੌਗ ਬਣਿਆ ਜਿਹੜਾ ਤੁਹਾਡੇ ਤੱਕ ਪਹੁੰਚਦਾ ਹੋ ਜੂਗਾ, ਤੇ ਕਿਉਂਕਿ ਲੰਮੀ ਵੀਡੀਓ ਨਹੀਂ ਬਣੀ ਅੱਜ, ਗਰਮੀ ਬਹੁਤ ਜ਼ਿਆਦਾ ਸੀ। ਕੁਛ ਮੈਨੂੰ ਆਏ ਸੀ ਮੰਮੀ ਹੋਰਾਂ ਨੂੰ ਆ ਜਾਂਦੇ, ਮੈਂ ਕਿਹਾ ਟਾਈਮ ਨਾਲ ਆ ਜਾਣਗੇ, ਪਰ ਇਹ ਥੋੜੇ ਜਿਹੇ ਲੇਟ ਹੋ ਗਏ। ਤੇ ਬਸ ਜੀ, ਕੰਮ ਧੰਦਾ ਆਪਾਂ ਕਰ ਰੱਖਿਆ, ਬਸ ਇੱਕ ਰੋਟੀ ਰਹੀ ਬਣਾਉਣ ਵਾਲੀ, ਰੋਟੀ ਬਣਾਉਣੇ ਆ। ਤੇ ਸਬਜ਼ੀ ਆਪਾਂ ਅੱਜ ਬਣਾਈ ਹੈ ਜੀ ਟਿੰਡੀਆਂ ਦੀ।
ਤੇ ਮੈਂ ਇੱਕ ਹੋਰ ਲਿਆਉਂਦਾ।
ਲਓ ਜੀ, ਜਸ਼ਨ ਦਾ ਮੇਰੀ ਲੋਅਰ ਵੀ ਦਿਖਾ। ਲਓ ਜੀ, ਆਹ ਲੋਅਰ ਨਾ ਇਹ ਜਾਂਦਾ ਲੈ ਕੇ ਗਿਆ ਸੀਗਾ। ਇਹਦੇ ਕੋਲ ਟੀ-ਸ਼ਰਟਾਂ ਤਾਂ ਬਾਹਲੀਆਂ ਪਈਆਂ ਤੇ ਲੋਅਰਾਂ ਹੈ ਨਹੀਂ ਸੀ ਲੋ ਇਹਦੇ ਕੋਲੇ, ਤੇ ਫਿਰ ਇਹਨੇ ਦੋ ਲੋਅਰਾਂ ਦਵਾਤੀਆਂ ਸੀ ਜਾਂਦੇ ਨੂੰ, ਤੇ ਫਿਰ ਐਂ ਹੋ ਜਾਂਦਾ ਹਨਾ ਵੀ ਭੈੜਾ ਜਿਹਾ ਲੱਗਦਾ ਉੱਥੇ। ਤੇ ਹੁਣ ਕਹਿੰਦਾ ਮੰਮੀ ਮੇਰੀ ਲੋ ਇੱਕ ਤਾਂ ਆਹ ਸੀਗੀ, ਇੱਕ ਧੋਣ ਵਾਲੀ ਆ ਉਹ ਪਈ ਆ, ਕਹਿੰਦਾ ਮੇਰੀਆਂ ਲੋਅਰਾਂ ਦਿਖਾ। ਤੇ ਚਲੋ ਜੀ, ਆਪਾਂ ਕਰਦੇ ਹਾਂ ਜੀ ਆਪਣੇ ਬਲੌਗ ਦਾ ਇੱਥੇ ਐਂਡ। ਛੋਟਾ ਜਿਹਾ ਬਲੌਗ ਬਣਿਆ, ਪਰ ਚਲੋ ਐਂ ਵੀ ਮੈਂ ਕਿਹਾ ਚੱਲ ਤੁਹਾਡੇ ਤੱਕ ਆ ਜਾਊਗਾ ਹਨਾ, ਐਂ ਜੇ ਰਹਿੰਦਾ ਗਾ ਵੀ ਅੱਜ ਬਲੌਗ ਨਹੀਂ ਆਇਆ, ਕੀ ਗੱਲ ਹੋ ਗਈ। ਤੇ ਚਲੋ ਜੀ, ਮਿਲਦੇ ਆ ਆਪਾਂ ਕੱਲ ਨੂੰ ਤੁਹਾਨੂੰ ਨਵੇਂ ਬਲੌਗ ਦੇ ਨਾਲ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਆਪਦੇ ਸੋਹਣੇ ਸੋਹਣੇ ਕਮੈਂਟ ਕਰਿਓ, ਵੀਡੀਓ ਨੂੰ ਲਾਈਕ ਕਰਿਓ ਤੇ ਸ਼ੇਅਰ ਜ਼ਰੂਰ ਕਰਿਓ ਜੀ। ਬਾਕੀ ਜਿਨ੍ਹਾਂ ਨੇ ਵੀ ਚੈਨਲ ਨੂੰ ਸਬਸਕ੍ਰਾਈਬ ਕਰਿਆ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਪਲੀਜ਼ ਥੋੜੇ ਘੱਟ ਰਹਿ ਗਏ, ਹੁਣ ਤਾਂ ਸੱਤਰ ਕੁ ਘੱਟ ਰਹਿ ਗਏ, ਕਰ ਦਿਓ ਜੀ ਸਾਰੇ ਜ਼ੋਰ ਲਾ ਕੇ ਪੂਰੇ। ਤੇ ਮਿਲਦੇ ਆਪਾਂ ਤੁਹਾਨੂੰ ਕੱਲ ਨੂੰ ਜੀ ਨਵੇਂ ਬਲੌਗ ਦੇ ਨਾਲ। ਹੱਸਦੇ ਰਹੋ, ਬਸਦੇ ਰਹੋ, ਸਾਡੀਆਂ ਵੀਡੀਓ ਇਸੇ ਤਰ੍ਹਾਂ ਦੇਖਦੇ ਰਹੋ ਜੀ। Bye bye.